ਰੂਪੀ ਗਿੱਲ ਦੀ ਨਹੀਂ, ਐਕਚੁਅਲੀ ਮੈਂ ਗੁੱਗੂ ਗਿੱਲ ਦੀ ਫੈਨ ਆ। ਹਾਂ, ਮੈਂ ਉਹਨਾਂ ਨੂੰ ਪਸੰਦ ਕਰਦੀ ਆ ਜ਼ਿਆਦਾ। ਮੇਰਾ ਨਾਮ ਵੀ ਨਿਕਨੇਮ ਗੱਗੂ ਹੈ ਹਨਾ, ਇਸ ਲਈ ਥੋੜੀ ਜਿਹੀ ਵਾਈਬ ਮੈਚ ਕਰਦੀ ਆ ਉਹਨਾਂ ਨਾਲ ਤੇ ਥੋੜਾ ਜਿਹਾ ਜਿਹੜਾ ਉਹਨਾਂ ਦਾ ਸਟਾਈਲ ਹੈ ਉਹ ਵੀ ਮੈਨੂੰ ਵਧੀਆ ਲੱਗਦਾ, ਮੈਂ ਕਾਪੀ ਕਰਦੀ ਆ ਹਨਾ।
ਤਾਂ ਹੁਣ ਅੱਜ ਚਾਲ ਉਹਨਾਂ ਨੂੰ ਰੱਖਣ ਦੀ ਕੋਸ਼ਿਸ਼ ਤਾਂ ਨਹੀਂ ਕਰੋਗੇ?
ਨਹੀਂ, ਫਿਰ ਉਹਦੇ ਲਈ ਕੁੜਤਾ ਚਾਦਰਾ ਬੰਨ੍ਹ ਕੇ ਆਉਣਾ ਪੈਣਾ।
ਚਲੋ, ਮਝੈਲ ਮੂਵੀ ਦੇਖ ਕੇ ਆਏ ਹੋ, ਕਿਵੇਂ ਲੱਗੀ ਜੀ?
ਬਹੁਤ ਵਧੀਆ ਲੱਗੀ, ਠੀਕ ਹੈ ਜੀ।
ਅੱਛਾ, ਤੁਸੀਂ ਤਾਂ ਗੁੱਗੂ ਗਿੱਲ ਨੂੰ ਵੀ ਸੀ ਆਰ ਵਾਲੇ ਜ਼ਮਾਨੇ 'ਚ ਦੇਖਿਆ ਹੋਣਾ, ਹੁਣ ਦੇਖ ਕੇ ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ ਜੀ, ਨਾ ਅੱਜ ਵੀ ਉਦਾਂ ਹੀ ਨਿਊ।
ਗੁੱਗੂ ਅੱਛਾ ਵੀ ਘੈਂਟ ਸੀਗੀ।
ਅੱਛਾ, ਠੀਕ ਹੈ,
ਉਹਦਾ ਅਲੱਗ ਰੋਹ ਆ। ਪੁਰਾਣੀ ਫਿਲਮਾਂ ਵਾਂਗੂ ਵਧੀਆ।
ਗੁੱਗੂ ਗਿੱਲ ਸਾਹਿਬ ਦਾ ਰੋਲ ਮੈਨੂੰ ਬਹੁਤ ਜਚਿਆ, ਕਿਉਂਕਿ ਕਿਆ ਉਹਨਾਂ ਨੇ ਥ੍ਰਿਲ ਦਿਖਾਇਆ, ਇੰਨਾ ਕੁਝ ਸੀਗਾ ਮੂਵੀ 'ਚ, ਪਰ ਥੋੜਾ ਰੋਣ ਧੋਣ ਵਾਲਾ ਸੀਨ ਸੀਗਾ, ਪਰ ਥ੍ਰਿਲ ਬਹੁਤ ਜ਼ਿਆਦਾ ਸੀ, ਮੂਵੀ ਐਂਟਰਟੇਨ ਸੀ ਪੂਰੀ।
ਰੂਪੀ ਗਿੱਲ ਦੇ ਫੈਨ ਹੋ?
ਨਹੀਂ ਨਹੀਂ ਨਹੀਂ, ਬਿਲਕੁਲ ਹੈਗਾ ਜੀ, ਲਾਈਕ ਕਰਦਾ ਸਾਰੀਆਂ ਪੋਸਟਾਂ ਇਹਦਾ ਉਹਦੀਆਂ, ਜਦੋਂ ਪੋਸਟ ਪੈ ਜਾਵੇ ਲਾਈਕ ਨਾਲ ਆ ਜਾਂਦਾ ਇਹਦਾ।
ਦੇਵ ਖਰੋੜ ਦੀ ਦਾ ਐਕਟਿੰਗ ਬੜੀ ਘੈਂਟ ਸੀਗੀ, ਐਕਸ਼ਨ ਤਾਂ ਬੜੇ ਵਧੀਆ, ਪੂਰੀ bollywood ਵਰਗੇ।
ਠੀਕ ਹੈ।
ਹਾਂਜੀ।
ਅੱਛਾ, ਲਾ- ਦੁਬਾਰਾ ਫਿਰ ਆਉਂਗੇ ਇਸੇ ਟੋਲੀ ਦੇ ਨਾਲ ਯਾਰਾਂ ਦੀ?
ਹਾਂਜੀ ਹਾਂਜੀ ਵੀਰੇ।
ਦੇਵ ਖਰੋੜੇ ਦੀ, ਦੇਵ ਖਰੋੜ ਦੀ, ਦੇਵ ਖਰੋੜ। ਰੁਪਿੰਦਰ ਗਾਂਧੀ ਮੂਵੀ ਕੇ ਬਾਅਦ तो जी फैन ही उनके ही है जी बस।
ਬਾਈ, ਮਝੈਲ ਮੂਵੀ ਦੇਖ ਕੇ ਆਏ ਹੋ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਮੂਵੀ ਸੀ ਬਾਈ।
ਕਿਵੇਂ ਲੱਗੀ ਦੇਵ ਖਰੋੜ, ਗੁੱਗੂ ਗਿੱਲ ਸਾਹਿਬ ਦੀ ਐਕਟਿੰਗ ਕਿਵੇਂ ਲੱਗੀ?
ਬਾਈ, ਉਹਨਾਂ ਦੀ ਐਕਟਿੰਗ ਸਦਾ ਹੀ ਵਧੀਆ ਹੀ ਹੁੰਦੀ ਹੈ।
ਅੱਛਾ, ਤੁਸੀਂ ਜਿਵੇਂ ਫਿਲਮ ਦੇ ਵਿੱਚ ਮੁੱਛਾਂ ਨੂੰ ਐਦਾਂ ਰੱਖਿਆ ਹੋਇਆ ਉਹਨਾਂ ਨੇ ਵੀ ਤਾ ਦੇ ਕੇ, ਤੇ ਤੁਸੀਂ ਵੀ ਤਾ ਦੇ ਕੇ ਰੱਖਦੇ ਹੋ, ਕਿਵੇਂ ਲੱਗਦਾ ਫਿਲਮ ਦਾ ਜਿਹੜੀ ਕਹਾਣੀ ਕਿਵੇਂ ਲੱਗੀ?
ਵਧੀਆ ਬਾਈ, ਮੋਟੀਵੇਟ ਆ। ਬਾਕੀ ਅਗਲੇ ਪਾਰਟ 'ਚ ਦੇਖਦੇ ਕੀ ਹੁੰਦਾ ਵਾ।
ਅੱਛਾ, ਅਨਾਉਂਸ ਹੋ ਗਿਆ ਵੀ ਅਗਲਾ ਪਾਰਟ ਆਊਗਾ?
ਹਾਂਜੀ ਹਾਂਜੀ ਬਾਈ।
ਮਝੈਲ ਮੂਵੀ ਦੇਖ ਕੇ ਆਏ ਹੋ, ਕਿਵੇਂ ਲੱਗੀ ਜੀ?
ਬਹੁਤ ਵਧੀਆ ਲੱਗੀ, ਠੀਕ ਹੈ ਜੀ।
ਅੱਛਾ, ਤੁਸੀਂ ਤਾਂ ਗੁੱਗੂ ਗਿੱਲ ਨੂੰ ਵੀ ਸੀ ਆਰ ਵਾਲੇ ਜ਼ਮਾਨੇ 'ਚ ਦੇਖਿਆ ਹੋਣਾ, ਹੁਣ ਦੇਖ ਕੇ ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ ਜੀ, ਨਾ ਅੱਜ ਵੀ ਉਦਾਂ ਹੀ ਨਿਊ।
ਅੱਛਾ।
ਹਾਂਜੀ ਹਾਂਜੀ।
ਅੱਛਾ, ਹੁਣ ਵੇਟ ਕਰੋਗੇ ਅਗਲੀ ਇਹਦਾ ਪਾਰਟ ਦੱਸਿਆ ਜਾ ਰਿਹਾ ਵੀ ਆਉਣਾ?
ਹਾਂਜੀ ਹਾਂਜੀ, ਵੇਟ ਕਰਨੀ ਪੈਣੀ, ਦੇਖਣਾ ਪੈਣਾ।
ਬਹੁਤ ਵਧੀਆ ਲੱਗੀ ਵੀਰੇ, ਐਕਸ਼ਨ ਬਹੁਤ ਘੈਂਟ ਸੀ ਉਹਦਾ।
ਅੱਛਾ, ਜ਼ਿਆਦਾ ਐਕਟਿੰਗ ਕਿਹਦੀ ਵਧੀਆ ਲੱਗੀ, ਦੇਵ ਖਰੋੜ ਅੱਛਾ।
ਦੀ? ਦੇਵ ਖਰੋੜ ਦੀ। ਗੁੱਗੂ ਵੀ ਘੈਂਟ ਸੀਗੀ।
ਅੱਛਾ, ਠੀਕ ਹੈ,
ਉਹਦਾ ਅਲੱਗ ਰੋਹ ਆ। ਪੁਰਾਣੀ ਫਿਲਮਾਂ ਵਾਂਗੂ ਵਧੀਆ, ਮਜ਼ਾ ਆ ਗਿਆ।
ਬਹੁਤ ਸੋਹਣੀ ਲੱਗੀ ਮੈਨੂੰ, ਉਹਨਾਂ ਦੀ ਲੈਂਗੁਏਜ ਬਹੁਤ ਅੱਛੀ ਲੱਗੀ। ਸ਼ਾਇਦ ਪਹਿਲੀ ਮੂਵੀ ਹੋਣੀ ਜਿਹਦੇ ਵਿੱਚ ਇਦਾਂ ਦੀ ਲੈਂਗੁਏਜ ਯੂਜ਼ ਕੀਤੀ ਗਈ ਹੈ ਹਨਾ, ਬਹੁਤ ਨਾਈਸ ਸੀਗੀ।
ਅੱਛਾ, ਐਕਟਿੰਗ ਤੁਸੀਂ ਰੂਪੀ ਗਿੱਲ ਦੇ ਫੈਨ ਲੱਗਦੇ ਹੋ ਮੈਨੂੰ ਜ਼ਿਆਦਾ।
ਰੂਪੀ ਗਿੱਲ ਦੀ ਨਹੀਂ, ਐਕਚੁਅਲੀ ਮੈਂ ਗੁੱਗੂ ਗਿੱਲ ਦੀ ਫੈਨ ਆ। ਹਾਂ, ਮੈਂ ਉਹਨਾਂ ਨੂੰ ਪਸੰਦ ਕਰਦੀ ਆ ਜ਼ਿਆਦਾ।
ਠੀਕ ਹੈ, ਕਿ ਕਿਹੜਾ ਉਹਨਾਂ ਦਾ ਕੋਈ ਡਾਇਲੋਗ ਯਾਦ ਆਇਆ ਜਿਹੜਾ ਕਦੇ ਘਰੇ ਜਾ ਕੇ ਵੀ ਐਕਸਪੈਰੀਮੈਂਟ ਕਰੋਗੇ ਬੋਲਣ ਦਾ?
ਕਿਉਂਕਿ ਮੇਰਾ ਨਾਮ ਵੀ ਨਿਕਨੇਮ ਗੱਗੂ ਹੈ ਹਨਾ, ਇਸ ਲਈ ਥੋੜੀ ਜਿਹੀ ਵਾਈਬ ਮੈਚ ਕਰਦੀ ਆ ਉਹਨਾਂ ਨਾਲ ਤੇ ਥੋੜਾ ਜਿਹਾ ਜਿਹੜਾ ਉਹਨਾਂ ਦਾ ਸਟਾਈਲ ਹੈ ਉਹ ਵੀ ਮੈਨੂੰ ਵਧੀਆ ਲੱਗਦਾ, ਮੈਂ ਕਾਪੀ ਕਰਦੀ ਆ ਹਨਾ।
ਅੱਛਾ, ਹੁਣ ਅੱਜ ਚਾਲ ਉਹਨਾਂ ਨੂੰ ਰੱਖਣ ਦੀ ਕੋਸ਼ਿਸ਼ ਤਾਂ ਨਹੀਂ ਕਰੋਗੇ?
ਨਹੀਂ, ਫਿਰ ਉਹਦੇ ਲਈ ਕੁੜਤਾ ਚਾਦਰਾ ਬੰਨ੍ਹ ਕੇ ਆਉਣਾ ਪੈਣਾ।
ਚਲੋ।
ਗੁੱਗੂ ਗਿੱਲ ਸਾਹਿਬ ਦਾ ਰੋਲ ਮੈਨੂੰ ਬਹੁਤ ਜਚਿਆ, ਕਿਉਂਕਿ ਕਿਆ ਉਹਨਾਂ ਨੇ ਥ੍ਰਿਲ ਦਿਖਾਇਆ, ਇੰਨਾ ਕੁਝ ਸੀਗਾ ਮੂਵੀ 'ਚ, ਪਰ ਥੋੜਾ ਰੋਣ ਧੋਣ ਵਾਲਾ ਸੀਨ ਸੀਗਾ, ਪਰ ਥ੍ਰਿਲ ਬਹੁਤ ਜ਼ਿਆਦਾ ਸੀ, ਮੂਵੀ ਐਂਟਰਟੇਨ ਸੀ ਪੂਰੀ। ਤਾਂ ਕਰਕੇ ਸਾਨੂੰ ਬਹੁਤ ਵਧੀਆ ਲੱਗੀ। ਬਾਕੀ ਮੇਰੇ ਦੋਸਤ ਨੇ, ਇਹਨਾਂ ਦੀ ਵੀ ਰਾਏ ਲਓ, ਇਹਨਾਂ ਨੂੰ ਕਿੱਦਾਂ ਦੀ ਲੱਗੀ। ਮੈਂ ਤਾਂ ਆਪਣਾ ਦੱਸਤਾ ਤੁਹਾਨੂੰ, ਮੈਨੂੰ ਤਾਂ ਬਹੁਤ ਵਧੀਆ ਲੱਗੀ ਮੂਵੀ, ਪਰਿਵਾਰ ਨਾਲ ਦੇਖਣ ਵਾਲੀ ਆ, ਵਧੀਆ। ਥੋੜੇ ਸੀਨ ਹੈਗੇ ਲੜਾਈ ਲੜੂਈ ਵਾਲੇ, ਪਰ ਮਜ਼ਾ ਆਉਂਦਾ ਦੇਖ ਕੇ।
ਅੱਛਾ, ਸਟੋਰੀ ਕਿਵੇਂ ਲੱਗੀ? ਕਿਉਂਕਿ ਇਹ ਹੁੰਦਾ ਜਦੋਂ ਪਹਿਲੀ ਵਾਰੀ ਸ਼ੁਰੂ ਹੁੰਦੀ ਹੈ ਫਿਲਮ ਸਟਾਰਟਿੰਗ ਦੇ ਵਿੱਚ ਤਾਂ ਐਂਡ ਤੱਕ ਬੰਨ ਕੇ ਰੱਖਣਾ ਬਹੁਤ ਔਖਾ, ਤੁਹਾਨੂੰ ਜੋੜੀ ਰੱਖਿਆ ਫਿਲਮ ਨੇ?
ਬਿਲਕੁਲ ਜੀ, ਦੋ ਜੋੜੀ ਰੱਖਿਆ ਵਿੱਚੋਂ, ਪਰ ਥੋੜਾ ਜਿਹਾ ਹੁੰਦੀ ਸੀ ਸੈਡ ਜੀ, ਪਰ ਜਦੋਂ ਲੜਾਈਆਂ ਆਉਂਦੀਆਂ ਸੀਗੀਆਂ ਉਦੋਂ ਬੈਟਰ ਲੱਗਦਾ ਸੀ ਵੀ ਹਾਂ ਦੇਖ ਕੇ ਵਰਥ it ਲੱਗ ਰਹੀ ਸੀ।
ਅੱਛਾ, ਦੋਵਾਂ ਦੀ ਅਹ, ਲੜਾਈ ਵਾਲੇ ਸੀਨ ਕਿਵੇਂ ਲੱਗੀ? ਉਧਰੋਂ ਗਿੱਲ ਸਾਹਿਬ ਸੀ ਜਿਹੜੀ ਪੁਰਾਣੇ ਸਮੇਂ ਤੋਂ ਚੱਲੇ ਆਉਂਦੇ ਨੇ, ਇਧਰੋਂ ਦੇਵ ਖਰੋੜ ਦਾ ਐਕਸ਼ਨ ਸੀ, ਜ਼ਿਆਦਾ ਐਕਸ਼ਨ ਕਿਹਦਾ ਬੈਟਰ ਲੱਗਿਆ?
ਦੇਵ ਖਰੋੜ ਦਾ ਜ਼ਿਆਦਾ ਐਕਸ਼ਨ ਸੀਗਾ, ਕਿਉਂਕਿ ਉਹਦਾ ਦਿਮਾਗ ਲਾਇਆ ਬੜਾ, ਬੜੀ ਗੇਮ।
ਚਲਾਈ, ਤਾਂ ਕਰਕੇ ਉਹਦਾ ਜ਼ਿਆਦਾ ਬੈਟਰ ਸੀਗਾ।
ਅੱਛਾ, ਠੀਕ ਆ। ਆ ਬਾਈ ਹੁਣ, ਬਾਈ ਤੁਹਾਨੂੰ ਕਿਵੇਂ ਲੱਗੀ?
ਵਧੀਆ ਲੱਗੀ ਵੀਰੇ, ਬਹੁਤ ਵਧੀਆ ਸੀਗੀ।
ਅੱਛਾ, ਮੈਨੂੰ ਤੁਹਾਡੀ ਸ਼ਕਲ ਦੇਖ ਕੇ ਲੱਗਦਾ ਵੀ ਰੂਪੀ ਗਿੱਲ ਦੇ ਫੈਨ ਹੋ ਤੁਸੀਂ।
ਨਹੀਂ ਨਹੀਂ ਨਹੀਂ।
ਬਿਲਕੁਲ ਹੈਗਾ ਜੀ, ਲਾਈਕ ਕਰਦਾ ਸਾਰੀਆਂ ਪੋਸਟਾਂ ਇਹਦਾ ਉਹਦੀਆਂ, ਜਦੋਂ ਪੋਸਟ ਪੈ ਜਾਵੇ ਲਾਈਕ ਨਾਲ ਆ ਜਾਂਦਾ ਇਹਦਾ।
ਠੀਕ ਹੈ। ਅੱਛਾ, ਜ਼ਿਆਦਾ ਐਕਟਿੰਗ ਜਾਂ ਫਿਲਮ ਦੀ ਕਹਾਣੀ ਜ਼ਿਆਦਾ ਕੀ ਵਧੀਆ ਲੱਗਿਆ? ਐਕਟਿੰਗ ਲੱਗੀ ਵਧੀਆ ਕਿ
ਐਕਟਿੰਗ ਵਧੀਆ ਲੱਗੀ ਦੇਵ ਖਰੋੜ ਦੀ?
ਦੇਵ ਖਰੋੜ।
ਦੇਵ ਖਰੋੜ ਦੀ।
ਅੱਛਾ, ਹੋਰ ਇਹਦੇ ਇਲਾਵਾ, ਕਿਉਂਕਿ ਕੁਲ ਸਿੱਧੂ ਦੀ ਬਹੁਤ ਚਰਚਾ ਹੋ ਰਹੀ ਹੈ, ਜਿਹੜੇ ਉਹ ਨਾਗਣ ਦਾ ਸ਼ਾਇਦ ਕਰੈਕਟਰ ਕੀਤਾ, ਉਹ ਕਿਵੇਂ ਲੱਗਿਆ?
ਠੀਕ ਸੀ, ਪਰ ਜੋ ਦੇਵ ਖਰੋੜਾ ਦੇਵ ਖਰੋੜਾ ਫਿਰ।
ਫਿਲਮ ਵਧੀਆ ਸੀਗੀ ਜੀ, ਦੇਵ ਖਰੋੜ ਦੀ ਵੀ ਐਕਟਿੰਗ ਵਧੀਆ ਸੀਗੀ। ਸਸਪੈਂਸ ਸੀਗਾ ਮੂਵੀ ਦੇ ਵਿੱਚ। ਪਹਿਲਾਂ ਦਿਖਾਏ ਗਏ ਡਬਲ ਰੋਲ ਸੀਗਾ, ਪਰ ਲਾਸਟ ਤੇ ਸਸਪੈਂਸ ਆਇਆ ਸੀਗਾ, ਉਹ ਇਕੱਲਾ ਹੀ ਸੀਗਾ ਫਿਰ। ਹਾਂਜੀ।
ਅੱਛਾ, ਕਿਵੇਂ ਲੱਗਿਆ? ਬਹੁਤ ਸਮੇਂ ਬਾਅਦ ਪੰਜਾਬੀ ਸਿਨੇਮੇ 'ਚ ਐਕਸ਼ਨ ਮੂਵੀ ਆਈ ਆ, ਕਿੱਦਾਂ ਦਾ ਲੱਗਿਆ?
ਹਾਂਜੀ, ਵਧੀਆ ਸੀਗੀ, ਮਤਲਬ ਕਿ ਕਾਫੀ ਇੰਪਰੂਵਮੈਂਟ ਕੀਤੀ ਹੈ ਇਹਨਾਂ ਨੇ, ਕਾਫੀ ਐਕਸ਼ਨ ਦੇ ਸੀਨ ਨਵੇਂ ਨਵੇਂ ਆਏ ਸੀਗੇ।
ਠੀਕ ਹੈ।
ਹਾਂਜੀ।
ਚੰਗੀ ਲੱਗੀ। ਅੱਛਾ, ਇਹਦੇ 'ਚ ਰੋਮਾਂਟਿਕ ਵੀ ਹੈਗਾ ਕਿ ਜ਼ਿਆਦਾ ਐਕਸ਼ਨ ਆ?
ਨਹੀਂ, ਜ਼ਿਆਦਾ ਐਕਸ਼ਨ ਹੈ, ਵਿੱਚ ਇੱਕ ਦੋ Song ਸੀਗਾ ਬਸ। ਹਾਂਜੀ।
ਤੇ ਕਿਵੇਂ ਜਿਹਦੇ ਲੱਗੀ ਜਿਹੜੀ ਸਟਾਰ ਕਾਸਟ ਨੇ ਕੰਮ ਕੀਤਾ, ਗਿੱਲ ਸਾਹਿਬ ਨੇ ਕੰਮ ਕੀਤਾ, ਦੇਵ ਖਰੋੜ ਨੇ, ਧੀਰਜ ਹੋਣਾ ਨੇ, ਹੋਰ ਵੀ ਜਿਹੜੇ, ਮਤਲਬ ਗੁੱਗੂ ਗਿੱਲ ਤੇ ਦੇਵ ਖਰੋੜ ਤੋਂ ਇਲਾਵਾ ਵੀ ਕਿਸੇ ਦੀ ਐਕਟਿੰਗ ਨੇ ਤੁਹਾਨੂੰ ਪ੍ਰਭਾਵਿਤ ਕੀਤਾ?
ਨਹੀਂ, ਇਹ ਦੋ ਮੇਨ ਸੀਗੇ ਜੀ, ਇਹਨਾਂ ਦੀ ਐਕਟਿੰਗ ਜ਼ਿਆਦਾ ਵਧੀਆ ਲੱਗੀ ਹੈ।
ਠੀਕ ਹੈ। ਆ ਬਾਈ ਹੁਣੀ ਰਹਿ ਗਏ, ਬਾਈ ਹੁਣਾਂ। ਬਾਈ, ਤੁਹਾਨੂੰ ਕਿਵੇਂ ਲੱਗੀ ਫਿਲਮ?
ਭਾਈ, ਮੂਵੀ ਤਾਂ ਬੜੀ ਵਧੀਆ ਸੀਗੀ, ਦੇਵ ਖਰੋੜ ਦੀ ਤਾਂ ਐਕਟਿੰਗ ਬੜੀ ਘੈਂਟ ਸੀਗੀ।
ਅੱਛਾ।
ਐਕਸ਼ਨ ਤਾਂ ਬੜੇ ਵਧੀਆ, ਪੂਰੀ ਬਾਲੀਵੁੱਡ ਵਰਗੇ।
ਠੀਕ ਹੈ।
ਹਾਂਜੀ।
ਅੱਛਾ, ਲਾ- ਦੁਬਾਰਾ ਫਿਰ ਆਉਂਗੇ ਇਸੇ ਟੋਲੀ ਦੇ ਨਾਲ ਯਾਰਾਂ ਦੀ?
ਹਾਂਜੀ ਹਾਂਜੀ ਵੀਰੇ, ਜ਼ਰੂਰ। ਇਹ ਟੋਲੀ ਤਾਂ ਪੱਕੀ ਰਹਿੰਦੀ ਆਪਣੇ ਨਾਲ ਹੀ।
ਠੀਕ ਹੈ।
ਔਰ ਗੇੜੀਆਂ ਸ਼ੇੜੀਆਂ ਸਭ ਚੱਲਦੀਆਂ, ਦੁਬਾਰਾ ਦੇਖਾਂਗੇ ਆ ਕੇ ਮੂਵੀ।
ਠੀਕ ਹੈ।
ਹਾਂਜੀ।
ਕਿਵੇਂ ਲੱਗਦਾ ਜਿਵੇਂ ਇਹਦੇ ਵਿੱਚ, ਕਿਉਂਕਿ ਕੋਈ ਵੀ ਜਦੋਂ ਲੜਾਈ ਹੁੰਦੀ ਆ, ਉਹ 'ਚ ਯਾਰਾਂ ਦੀ ਬਹੁਤ ਲੋੜ ਪੈਂਦੀ ਆ, ਇਹ ਫਿਲਮ ਦੇ ਵਿੱਚ ਕਿਵੇਂ ਦਿਖਾਈ ਗਈ ਆ ਯਾਰੀ ਨੂੰ ਲੈ ਕੇ?
ਯਾਰ ਹੀ ਤਾਂ ਪੱਕੀ ਦਿਖਾਈ ਆ, ਜਿਹੜੇ ਯਾਰ ਖੜੇ ਨਾਲ ਸਭ ਕੁਝ, ਉਹ ਖੜੇ ਰਹਿਣ ਚਾਹੀਦੇ ਨਾਲ ਪੱਕੀ ਵਾਲੇ।
ਬਹੁਤ ਵਧੀਆ ਮੂਵੀ ਸੀ ਸਰ।
ਐਕਟਿੰਗ ਜ਼ਿਆਦਾ ਕਿਹਦੀ ਜ਼ਬਰਦਸਤ ਲੱਗੀ ਹੈ?
ਦੇਵ ਖਰੋੜੇ ਦੀ।
ਦੇਵ ਖਰੋੜ ਜੀ, ਦੇਵ ਖਰੋੜ।
ਅੱਜ ਤਾਂ ਸਾਰਿਆਂ ਦੇ ਜਿਹੜੇ ਜਿ- ਜਿੰਨਿਆਂ ਨਾਲ ਗੱਲ ਕੀਤੀ ਹੈ, ਦੇਵ ਖਰੋੜ ਸਾਹਿਬ ਦਾ ਫੈਨ ਬਣੇ ਹੋਏ ਨੇ ਸਭ ਦੇ।
बिल्कुल बिल्कुल जी, रुपिंदर गांधी मूवी के बाद तो जी फैन ही उनके ही है जी बस।
ਅੱਛਾ।